ਇੱਕ ਮਿੰਟ ਨਾਲ ਹੋ ਜਾਓ, ਆਪਾਂ ਬਾਜਾਂ ਮਾਰੀ ਜਾਂਦੇ ਸਾਰਿਆਂ ਤੋਂ। ਇੱਕ ਮਿੰਟ ਯਾਰ।
ਸਰਟੀਫਿਕੇਟ ਨਵਰੂਪ ਦਿਓ ਨਾ ਸਰਟੀਫਿਕੇਟ। ਹਾਂਜੀ, ਪਵਨ ਨਾਲ ਹੈ, ਪਵਨ, ਨਵਰੂਪ, ਨਵਰੂਪ।
ਇੱਧਰ ਦੇਖਿਓ ਜੀ ਸਾਰੇ ਮਾੜਾ ਜਿਹਾ ਜੀ। ਗਲਤੀ ਨਾ ਕਿਤੇ ਨਾ ਲਾ ਦੀ ਨਾ ਕਿਹੜੀ।
ਕੁਲਵਿੰਦਰ ਕੌਰ।
ਉਹ ਯਾਰ, ਕਿਸੇ ਨੂੰ ਫੜਾ ਦੇ, ਭੂੰਡ ਨੂੰ ਫੜਾ, ਭੂੰਡ ਦਾ ਮੁੰਡਾ ਫੜਾ ਅਮਰੀਕਾ।
ਕੁਲਵਿੰਦਰ ਕੌਰ।
ਕਿੰਨੀਆਂ ਵੋਟਾਂ ਤੋਂ ਜਿੱਤ ਹੋਈ ਹੈ?
ਇੱਕ ਕਿੰਨੀਆਂ ਵੋਟਾਂ? ਇੱਕ ਸੌ ਪੱਚੀ ਪਤਾ ਨਹੀਂ ਵੀਹ ਵੋਟਾਂ ਤੇ ਕਹਿੰਦੇ, ਮੈਨੂੰ ਪੂਰਾ ਨਹੀਂ ਪਤਾ ਜੀ।
ਤੁਹਾਡਾ ਮੁਕਾਬਲਾ ਕਿਹਦੇ ਨਾਲ ਸੀ?
ਡਾਕਟਰ ਸੋਹਲ ਦੀ ਘਰ ਦੇ।
ਤੇ ਵਾਰਡ ਵਾਸੀ ਨੇ ਪਿਆਰ ਦਿੱਤਾ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਬਹੁਤ ਪਿਆਰ ਦਿੱਤਾ। ਬਾਬਾ ਦੀਪ ਸਿੰਘ ਜੀ ਦਾ ਮੇਰਾ ਹੱਥ ਮੇਰੇ ਤੇ, ਬਾਬਾ ਦੀਪ ਸਿੰਘ ਦਾ ਹੱਥ ਮੇਰੇ ਮੇਰੇ ਪਰ ਹੱਥ ਬਾਬਾ ਜੀ ਦਾ। ਬਹੁਤ ਧੰਨਵਾਦ।
ਤਰਨਤਾਰਨ ਨਗਰ ਕੌਂਸਲ ਦੀ ਵਾਰਡ ਨੰਬਰ ਤਿੰਨ ਦੀ ਜੋ ਚੋਣ ਰੱਦ ਹੋ ਚੁੱਕੀ ਸੀ, ਉਹ ਅੱਜ ਚਾਰ ਤਰੀਕ ਨੂੰ ਹੋਈ ਹੈ। ਡਾਕਟਰ ਸਮੀਰ ਸਿੰਘ ਸੋਹਲ ਸੋਹਲ ਦੇ ਘਰਦਿਆਂ ਨੂੰ ਹਰਾ ਕੇ ਕੁਲਵਿੰਦਰ ਕੌਰ ਆਜ਼ਾਦ ਉਮੀਦਵਾਰ ਜਿੱਤੇ ਹਨ, ਜਿਨ੍ਹਾਂ ਦਾ ਚੋਣ ਨਿਸ਼ਾਨ ਸਿਲੰਡਰ ਸੀ ਔਰ ਲੋਕਾਂ ਵਿੱਚ ਉਤਸ਼ਾਹ ਹੈ।